ਮੇਰਾ ਨਾਂ ਦਲਾਵਰ ਆ ਜੀ। ਇਹ ਭਾਜੀ, ਇਹ 10 ਮਰਲੇ ਆ ਜੀ।
ਕੀ ਗੱਲ ਹੋਈ ਜੀ ਇੱਥੇ?
ਸਾਡੇ ਬੂਟਿਆਂ ਨੂੰ ਮੈਂ ਪਾਣੀ ਪਾਉਂਦਾ, ਸਫੈਦੇ ਲੱਗੇ ਉਹਦੇ, ਡੇਕਾਂ ਲੱਗੀਆਂ, ਸਾਰੇ ਜ਼ਿਮੀਂਦਾਰਾਂ ਨੇ ਜਾਲ ਦਿੱਤੇ। ਇਹਨਾਂ ਨੂੰ ਡੰਨ ਲੱਗਣਾ ਚਾਹੀਦਾ ਬਸ।
ਕਿੱਡੇ ਕਿੱਡੇ ਹੋਏ ਸੀ ਬੂਟੇ ਜੀ?
ਬੂਟੇ ਐਡੇ ਐਡੇ ਹੋਏ ਉਹਦੇ ਜੀ।
ਤੁਸੀਂ ਦੱਸ ਰਹੇ ਕਿ ਪੁੱਤਾਂ ਵਾਂਗੂ ਪਾਲੇ ਸੀ।
ਹਾਂਜੀ, ਬਾਲਟੀਆਂ ਨਾਲ ਇਹਨਾਂ ਨੇ ਉਹ ਪਾਣੀ ਲੈ ਕੇ ਜਾਣਾ ਜੀ। ਇਹਨਾਂ ਨੇ ਉਹ ਚੱਕ ਕੇ ਪਾਣੀ ਆਪ ਪਾ ਕੇ ਜਾ ਕੇ ਪਾ ਕੇ ਜਾਣਾ। ਰੋਜ਼ ਪਾਣੀ ਪਾਣਾ ਸਵੇਰ ਨੂੰ ਆ ਕੇ। ਇਹਨੀ ਇੱਕ ਦਿਨ ਨਹੀਂ ਲਾਇਆ, ਜਦੇ ਅੱਗ ਲਾਤੀ ਆ ਜੀ।
ਕਿੱਦਣ ਅੱਗ ਲੱਗੀ ਹੋਈ ਜੀ ਇੱਥੇ?
ਇਹ ਹੋ ਗਿਆ 2-3 ਦਿਨ ਹੋ ਗਏ ਜੀ ਅੱਗ ਲਾਈ ਨੂੰ।
ਕਿੰਨੇ ਕੁ ਬੂਟੇ ਸੀਗੇ ਇੱਥੇ?
ਬੂਟੇ ਹੋਣੇ ਆ ਜੀ ਸਾਡੇ, ਪਹਿਲਾਂ ਡੇਕਾਂ ਦੀਆਂ 10-15 ਲਾਈਆਂ ਦੀਆਂ, ਬਾਕੀ ਸਫੈਦੇ ਲੱਗੇ ਹੋਏ ਸੀ ਸਾਡੇ।
25-30 ਬੂਟੇ ਸੀਗੇ?
ਇਹ 40-50 ਬੂਟੇ ਹੋਣੇ ਆ ਜੀ।
40-50 ਬੂਟੇ ਸਾਰੇ ਸਾਰੇ ਸਾੜਤੇ?
ਹਾਂਜੀ, ਸਾਰੇ ਜਾਲ ਤੇ ਆ ਜੀ ਇਹਨੇ। ਹਾਂਜੀ।
ਕੀ ਸੀ ਹੁਣ ਕੀ ਸੀ, ਯਾਨੀ ਕਿ ਤੁਸੀਂ ਮੰਗ ਕੀ ਕਰਨਾ?
ਮੰਗ ਤਾਂ ਸਾਡੀ ਇਹੋ ਹੀ ਆ, ਜਿੰਨੇ ਬੂਟੇ ਲਾਏ ਆ, ਜਿੰਨੇ ਦੇ ਸਾਡੇ ਬੂਟੇ ਲੱਗੇ ਤੇ ਉਹਨੇ ਸਾਨੂੰ ਲਾ ਕੇ ਦੇਣ, ਬਸ ਸਾਡੀ ਇਹ ਮੰਗ ਆ। ਇਹਨਾਂ ਨੂੰ ਇਹੋ ਹੀ ਨਤੀਜਾ ਮਿਲਣਾ ਚਾਹੀਦਾ ਜਿੱਦਾਂ ਬੱਚਿਆਂ।